ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? Harjinder Poultry farm channel ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਬਾਈ ਜੀ, ਆਪਣੇ ਛੋਟੀ ਜਾਣਕਾਰੀ ਦੇਣੀ ਆ ਇੱਕ। ਤੇ ਜਿਵੇਂ ਆਪਣੇ ਜਾਨਵਰ ਹੁੰਦੇ ਆ, ਕਈ ਵਾਰ ਨਾ ਪ੍ਰੋਬਲਮ ਆ ਜਾਂਦੀ ਆ ਕੋਈ। ਇੱਕ ਨਾ ਦਵਾਈ ਹੁੰਦੀ ਆ, ਤੁਸੀਂ ਦੇਖ ਸਕਦੇ ਹੋ, ਪੋਟਾਸ਼ੀਅਮ ਪਰਮੈਂਗਨੇਟ। ਇਹ ਦਵਾਈ ਹੁੰਦੀ ਆ, 10 ਕੁ ਰੁਪਏ ਦੀ ਸ਼ੀਸ਼ੀ ਹੈ, ਲਾਲ ਦਿਵਾਈ ਵੀ ਕਹਿ ਦਿੰਦੇ ਆ ਇਹਨੂੰ। ਇਹ ਤੁਸੀਂ 15 ਕੁ ਦਿਨਾਂ ਬਾਅਦ ਆਪਣੇ ਜਾਨਵਰਾਂ ਨੂੰ ਪਾ ਦਿਓ ਤੇ ਤੁਹਾਡੇ ਜਾਨਵਰ ਬਹੁਤ ਤੰਦਰੁਸਤ ਰਹਿਣਗੇ, ਕਾਫੀ ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਮਿਲੂਗਾ। ਤੇ ਕੱਪ ਜਿਹਾ ਕਿੱਥੇ ਆਪਣਾ ਉਹ? ਤੇ ਇਹ ਤੁਸੀਂ ਆਪਣੇ ਜਾਨਵਰਾਂ ਨੂੰ ਜ਼ਰੂਰ ਪਾਉਣਾਗਾ ਲਾਲ ਦਵਾਈ। ਇਹ ਲਾਲ ਦਵਾਈ ਜਦੋਂ ਤੁਸੀਂ ਪਾਣੀ ਵਿੱਚ ਘੋਲ ਲਈ, ਇਹ ਇਹੋ ਜਿਹੀ ਬਣ ਜੂਗੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਇਹੋ ਜਿਹੀ। ਇਹ ਨਾ ਮਾੜਾ ਮੋਟਾ ਹੱਥਾਂ ਤੇ ਬਚਾਓਗੇ, ਹੱਥਾਂ ਤੇ ਪਾਣੀ ਨਾ ਲੱਗੇ ਇਹ, ਤੇ ਪਾਣੀ ਲੱਗ ਜਾਂਦਾ ਹੱਥਾਂ ਤੇ, ਹੋਰ ਹੀ ਹੱਥ ਜੇ ਬੇਕਾਰ ਜਿਹੇ ਹੋ ਜਾਂਦੇ ਆ। ਤੇ ਜਾਨਵਰਾਂ ਵਾਸਤੇ ਬਹੁਤ ਆ ਇਹ, ਬਹੁਤ ਵਧੀਆ ਇਨਫੈਕਸ਼ਨ ਇਨਫੁਕਸ਼ਨ ਚੱਕ ਦਿੰਦੀ ਆ ਅੰਦਰੋਂ। ਤੇ ਬਾਕੀ ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਆ ਪੋਲਟਰੀ ਫਾਰਮ ਬਾਰੇ, ਆਪਣੇ ਨਾਲ ਕੰਟੈਕਟ ਕਰ ਸਕਦਾ ਗਾ। ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ ਵੀਰੇ। ਤੇ ਵੈਸੇ ਆਪਾਂ ਛੋਟੇ ਪੱਧਰ ਤੇ ਕੰਮ ਕਰਦੇ ਆ ਵੀਰੇ, ਛੋਟੇ ਪੱਧਰ ਤੇ ਤਾਂ ਕਰਦੇ ਆ, ਜੇਕਰ ਆਪਾਂ ਪਹਿਲਾਂ ਹੀ ਵੱਡਾ ਸਟੈਪ ਚੱਕਦੇ ਆ ਤਾਂ ਕਈ ਵਾਰ ਘਾਟੇ ਦਾ ਸ਼ਿਕਾਰ ਹੋ ਜਾਂਦੇ ਆ ਆਪਾਂ, ਠੀਕ ਹੈ ਨਾ ਵੀਰੇ? ਤੇ ਆਪਦਾ ਜੇ ਕਿਸੇ ਨੇ ਕੰਮ ਕਰਨਾ ਕੋਈ ਵੀ, ਇਹ ਨਹੀਂ ਹੈਗਾ ਵੀ 1000 ਬਰਡ ਤੋਂ ਸ਼ੁਰੂ ਕਰ ਲਿਆ, 2000 ਬਰਡ ਤੋਂ ਸ਼ੁਰੂ ਕਰ ਲਿਆ। ਤੁਸੀਂ 100, 200, 300 ਬਰਡ ਤੱਕ ਰੱਖ ਸਕਦੇ ਹੋ ਬਰਡ, ਕਿਉਂਕਿ ਇਹਦਾ ਖਰਚਾ ਹੀ ਬਹੁਤ ਆ ਜਾਂਦਾ, ਫੀਡ ਦਾ ਖਰਚਾ ਬਹੁਤ ਆ ਜਾਂਦਾ। ਜੇ ਤੁਸੀਂ 1000 ਬੱਚਾ ਪਾਉਂਦੇ ਹੋ, 1000 ਬੱਚੇ ਦਾ 3 ਲੱਖ ਦਾ ਤਾਂ ਫੀਡ ਦਾ ਖਰਚਾ ਹੋ ਜਾਂਦਾ, ਦਵਾਈਆਂ ਵਿੱਚ ਪਾ ਕੇ 3 ਲੱਖ ਦਾ, ਕਿਉਂਕਿ ਇੰਨਾ ਬਜਟ ਬਣਾਉਣਾ ਬਹੁਤ ਔਖਾ ਹੋ ਜਾਂਦਾ ਜਿਹੜਾ ਬੰਦਾ ਨਵਾਂ ਕੰਮ ਕਰਦਾ। ਬਾਕੀ ਜੇ ਨਵਾਂ ਕੰਮ ਕਰਦਾ, ਉਹਨੂੰ ਸੇਲ ਪਰਚੇਜ ਕਰਨਾ ਔਖਾ ਹੋ ਜਾਂਦਾ, ਠੀਕ ਆ ਵੀਰੇ? ਬਾਕੀ ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਹ ਲਾਲ ਦਵਾਈ ਆਪਾਂ ਪਾਉਂਦੇ ਆ ਜਾਨਵਰਾਂ ਨੂੰ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।